ਜ਼ਿਆਦਾ ਤੁਹਾਡੇ ਸਾਹਮਣੇ ਬੀਪੀ ਡਾਊਨ ਹੋਣਾ, ਡਾਕਟਰ ਸਾਹਿਬ ਜੋ ਡਾਕਟਰ ਸਾਹਿਬਾਨ ਦੀ ਗਾਈਡਲਾਈਨ ਉਹਦੇ ਮੁਤਾਬਕ ਧੰਨਵਾਦ।
ਹਰੇਕ ਬੰਦੇ ਨੂੰ, ਕਿਸਾਨ ਨੂੰ ਆਪਦੀ ਸ਼ਹਾਦਤ ਦੇ ਕੇ ਹੀ ਆਪਦੀ ਗੱਲ ਆ ਜਿਹੜੀ ਉਹ ਮਨਵਾਉਣੀ ਪਊਗੀ। ਇਹ ਹਜੇ ਤੱਕ ਤਾਂ ਲੋਕਾਂ ਨੂੰ ਇਹ ਵੀ ਨਹੀਂ ਪਤਾ ਵੀ ਐਜੀਟੇਸ਼ਨ ਕਿਸ ਚੀਜ਼ ਲਈ ਆ।
ਬੇਨਤੀ ਕਰਦੇ ਵੀ ਵਲੰਟੀਅਰਾਂ ਦੀ ਗੱਲ ਮੰਨ ਲਓ, ਕਿਉਂਕਿ
ਜਥੇਬੰਦੀਆਂ ਵੀ ਸਾਰਾ ਕੁਝ ਤੇ ਪੋਲੀਟੀਕਲ ਪਾਰਟੀਆਂ ਵੀ ਸਾਰਾ ਕੁਝ ਭੁੱਲ ਭੁਲਾ ਕੇ ਆਪਾਂ ਆਪਦੇ ਕਿਸਾਨ ਨੇਤਾ ਦੀ ਮਦਦ ਕਰਨ ਆਈਏ। ਭਗਤ ਸਿੰਘ ਦੇ ਚਾਚਾ ਜੀ ਨੇ ਜਿਹੜਾ ਇਹ ਮੂਵਮੈਂਟ ਉਦੋਂ 1907 ਚ ਪਗੜੀ ਸੰਭਾਲ ਜੱਟਾ ਚਲਾਈ ਸੀਗੀ, ਉਦੋਂ ਤੋਂ ਹੁਣ ਤੱਕ ਕਿਸਾਨ ਲੜ ਹੀ ਰਿਹਾ। ਆਲੇ ਦੁਆਲੇ ਪ੍ਰਬੰਧ ਇਸ ਤਰੀਕੇ ਨਾਲ ਕਰਿਆ ਗਿਆ ਵੀ ਧੱਕੇ ਨਾਲ ਚੱਕ ਕੇ ਨਾ ਲੈ ਜਾਣ। ਹਾਲਾਂਕਿ ਇਹ ਹੋਣਾ ਚਾਹੀਦਾ ਵੀ ਪੋਲੀਟੀਕਲ ਪਾਰਟੀਆਂ ਆ ਕੇ ਡੱਲੇਵਾਲ ਸਾਹਿਬ ਨੂੰ ਪੁੱਛਣ ਵੀ ਭਾਈ ਤੁਹਾਡੀਆਂ ਮੰਗਾਂ ਕੀ ਨੇ। ਕਿਸਾਨੀ ਜਿਹੜੀ ਹੈਗੀ ਆ, ਇਹਦੇ ਨਾਲ ਹੀ ਢਿੱਡ ਭਰਿਆ ਜਾਂਦਾ ਸਾਰਿਆਂ ਦਾ, ਤੇ ਕਿਉਂ ਨਹੀਂ ਇਹਨਾਂ ਦੀ ਆਵਾਜ਼ ਨੂੰ ਇੱਕ ਤਰ੍ਹਾਂ ਦਾ ਉਰੋਂ ਸਾਰਾ ਕੁਝ ਬੰਦ ਕਰਕੇ ਵੀ ਬਾਈ ਜੀ ਅਸੀਂ ਓਨਾ ਟਾਈਮ ਕੋਈ ਕੰਮ ਨਹੀਂ ਕਰਦੇ ਜਿੰਨਾ ਟਾਈਮ ਸਾਡੇ ਕਿਸਾਨਾਂ ਦੀ ਗੱਲ ਨਹੀਂ ਸੁਣੀ ਜਾਂਦੀ।
ਤੁਸੀਂ ਦੇਖ ਰਹੇ ਹੋ the unmute ਤੇ ਸਾਡੇ ਨਾਲ ਜੁੜ ਚੁੱਕੇ ਨੇ ਗੋਲਡੀ ਖੰਗੂੜਾ।
ਜਿੰਨੇ ਵੀ ਪੰਡਾਲ ਦੇ ਵਿੱਚ ਆ ਰਹੇ ਆ, ਸਾਰੇ ਹੀ ਸਾਡੇ ਵਾਸਤੇ ਬਹੁਤ ਖਾਸ ਨੇ।
ਗੋਲਡੀ ਖੰਗੂੜਾ ਜੀ, Jagjit Singh Dallewal ਦਾ ਹਾਲ ਚਾਲ ਪੁੱਛ ਕੇ ਆਏ ਹੋ।
ਸਾਰਿਆਂ ਦਾ ਜੀ ਆਇਆਂ, ਧੰਨਵਾਦ ਹੈ।
ਕੀ ਲੋੜ ਪੈ ਗਈ ਜਗਜੀਤ ਸਿੰਘ ਡੱਲੇਵਾਲ ਨੂੰ ਭੁੱਖ ਹੜਤਾਲ ਕਰਨ ਦੀ?
ਪਰ ਭਾਈ ਸਾਡੇ ਵਲੰਟੀਅਰ ਵਾਲੇ ਧਿਆਨ ਦਿਓ, ਖਾਸ ਕਰਕੇ ਪ੍ਰਧਾਨ ਜੀ ਚੱਲ ਗਏ ਆਪਣੇ ਜਿੱਥੇ ਰੈਸਟ ਕਰਦੇ ਆ, ਡਾਕਟਰਾਂ ਦੀ ਟੀਮ ਉਹਨਾਂ ਦੇ ਪਾਸ ਵਾ, ਤੇ ਆਪਾਂ ਅੰਦਰ ਹੁਣ ਕੋਈ ਇੱਥੇ ਆਉਣ ਦਾ ਫਾਇਦਾ ਨਹੀਂ ਆ।
ਤੁਸੀਂ ਕਾਂਗਰਸ ਦੇ ਵਿਧਾਇਕ ਵੀ ਰਹੇ ਹੋ, ਸਟੂਡੈਂਟ ਪੋਲਿਟਿਕਸ ਵੀ ਕੀਤੀ ਹੈ, ਰਾਜਨੀਤੀ ਨੂੰ ਬੜੀ ਚੰਗੀ ਤਰ੍ਹਾਂ ਸਮਝਦੇ ਹੋ। ਕਿਸਾਨਾਂ ਨੂੰ ਵਾਰ-ਵਾਰ ਅੰਦੋਲਨ ਕਰਨ ਦੀ ਕਿਉਂ ਲੋੜ ਪੈ ਰਹੀ ਹੈ?
ਪਹਿਲਾਂ ਵੀ ਦੇਖੋ 750 ਸ਼ਹਾਦਤਾਂ ਹੋਈਆਂ, ਉਹੀ ਗੱਲਾਂ ਨੂੰ ਲੈ ਕੇ ਅੱਜ ਤੱਕ ਉਹ ਜਿਹੜੀਆਂ ਮੰਗਾਂ ਦੇ ਉੱਤੇ ਕੋਈ ਗੌਰ ਨਹੀਂ ਫਰਮਾਈ ਗਈ।
ਜੀ ਆਇਆਂ ਨੂੰ, ਜਿੱਥੋਂ ਜਿੱਥੇ ਵੀ ਆਏ ਤੁਹਾਡਾ ਧੰਨਵਾਦ ਹੈ। ਪਰ ਇਸ ਵਕਤ ਪ੍ਰਧਾਨ ਜੀ ਆਪਣੇ ਰੈਸਟ ਤੇ ਚਲ ਗਏ ਆ, ਡਾਕਟਰਾਂ ਦੀ ਟੀਮ ਉਹਨਾਂ ਦੇ ਕੋਲ ਵਾ, ਅੰਦਰ ਹੁਣ ਕੋਈ ਫਾਇਦਾ ਨਹੀਂ ਆ।
ਮਜਬੂਰੀ 'ਚ 7-8 ਮਹੀਨਿਆਂ ਤੋਂ ਇਹ ਜਥੇਬੰਦੀਆਂ ਆਪਦੀਆਂ ਮੰਗਾਂ ਲਈ ਲੜ ਰਹੇ ਨੇ।
ਬੇਨਤੀ ਆ ਵੀ ਤੁਸੀਂ ਰਾਤ ਰਹੋ, ਰਾਤ ਰਹੋ, ਜਦੋਂ ਠੀਕ ਹੁੰਦੇ ਆ ਫਿਰ ਮਿਲਾ ਦਿਆਂਗੇ ਆਣ ਕੇ, ਰਾਤ ਰਹੀਏ ਆਪਾਂ।
ਜਦੋਂ ਹੁਣ ਕੁਝ ਹੋਵੇ ਹੀ ਨਾ, ਕੋਈ ਗੱਲ ਹੀ ਨਾ ਸੁਣੇ, ਤਾਂ ਮੈਨੂੰ ਲੱਗਦਾ ਵੀ ਇਹ ਆਪਦੀ ਸ਼ਹਾਦਤ ਹੀ ਦਊਗਾ।
ਇਹ ਸਾਰੀ ਰਾਤ ਵੀ ਇਹ ਤੁਹਾਡੀ ਸਟੇਜ ਆ, ਤੁਸੀਂ ਇੱਥੇ ਰਹਿਣਾ।
ਤੇ ਮੈਂ ਹੈਰਾਨ ਆ ਵੀ ਕੀ ਹਰੇਕ ਬੰਦੇ ਨੂੰ, ਕਿਸਾਨ ਨੂੰ ਆਪਦੀ ਸ਼ਹਾਦਤ ਦੇ ਕੇ ਹੀ ਆਪਦੀ ਗੱਲ ਆ ਜਿਹੜੀ ਉਹ ਮਨਵਾਉਣੀ ਪਊਗੀ।
ਬਹੁਤ ਜ਼ਿਆਦਾ ਤੁਹਾਡੇ ਸਾਹਮਣੇ ਬੀਪੀ ਡਾਊਨ ਹੋਣਾ, ਡਾਕਟਰ ਸਾਹਿਬ ਜੋ ਡਾਕਟਰ ਸਾਹਿਬਾਨ ਦੀ ਗਾਈਡਲਾਈਨ ਉਹਦੇ ਮੁਤਾਬਕ ਚੱਲਣਾ ਪੈਂਦਾ ਸਾਨੂੰ।
ਜੇ ਕਿਸਾਨ ਢਿੱਡ ਭਰ ਸਕਦਾ ਲੋਕਾਂ ਦਾ, ਤਾਂ ਉਹ ਆਪਦੀਆਂ ਜਿਹੜੀਆਂ MSP ਦੀ ਗਰੰਟੀ ਆ ਜਾਂ ਆਪਦੀਆਂ ਫਸਲਾਂ ਤੇ ਬਣਦਾ ਸਮਰਥਨ ਮੁੱਲ ਆ, ਜੇ ਉਹਨੂੰ ਮਿਲਦਾ ਹੀ ਨਹੀਂ।
ਜਿੰਨੇ ਵੀ ਮਹਾਂਪੁਰਖ ਲੰਗਰ ਲੈ ਕੇ ਆਏ, ਸਾਰਿਆਂ ਦਾ ਧੰਨਵਾਦ। ਜਿਹੜੇ ਆ ਰਹੇ ਆ ਇੱਥੇ, ਇੱਕ ਇੱਕ ਜੀ ਦਾ ਧੰਨਵਾਦ।
ਇਹ ਹਜੇ ਤੱਕ ਤਾਂ ਲੋਕਾਂ ਨੂੰ ਇਹ ਵੀ ਨਹੀਂ ਪਤਾ ਵੀ ਐਜੀਟੇਸ਼ਨ ਕਿਸ ਚੀਜ਼ ਲਈ ਆ, ਕਿਉਂਕਿ ਗੁੰਮਰਾਹ ਕਰਿਆ ਜਾ ਰਿਹਾ।
ਬੇਨਤੀ ਕਰਦੇ ਵੀ ਵਲੰਟੀਅਰਾਂ ਦੀ ਗੱਲ ਮੰਨ ਲਓ, ਕਿਉਂਕਿ ਇਹ ਵੀ ਕਿਸੇ ਕਿਸੇ ਦੇ ਅਧੀਨ ਚੱਲ ਰਹੇ ਆ।
ਕੱਲ੍ਹ ਦਾ ਜਿਹੜਾ ਬਿਆਨ ਆ ਸ਼ਾਹ ਜੀ ਦਾ, ਅੱਜ ਡੱਲੇਵਾਲ ਸਾਹਿਬ ਬੋਲੇ ਨੇ ਉਹਦੇ ਤੇ।
ਜੋ ਡਾਕਟਰ ਸਾਹਿਬਾਨ ਨਾਲ ਟੀਮ ਲਗਾਤਾਰ ਕੰਮ ਕਰਦੀ ਹੈ, ਉਹਨਾਂ ਦੀ ਗਾਈਡਲਾਈਨ ਆ।
ਸੋ ਦੇਖੋ ਹਾਲਾਤ ਦੇਖੋ, ਬੰਦਾ ਆਪਦੀ ਮੌਤ ਨਾਲ ਮੱਥਾ ਲਾਈ ਬੈਠਾ, ਬੱਚੇ ਦੇਖੋ ਕਿੱਡੇ ਕਿੱਡੇ ਕਿ ਇੱਥੇ ਕੀ।
ਜਦੋਂ ਇੱਕਦਮ ਤੇ ਬੀਪੀ ਡਾਊਨ ਹੁੰਦਾ, ਫਿਰ ਮਜਬੂਰੀ ਬਸ ਬਿਲਕੁਲ ਬੰਦ ਕਰਨਾ ਪੈਂਦਾ ਮਿਲਣਾ ਸਭ ਕੁਝ।
ਮੈਨੂੰ ਲੱਗਦਾ ਵੀ ਜੇ ਹੁਣ ਨਾ ਆਏ ਤਾਂ ਇਹ ਤੋਂ ਬਾਅਦ ਤਾਂ ਕਦੋਂ ਆਊਗਾ ਫਿਰ ਕੋਈ ਵੀ ਬੰਦਾ। ਸੋ ਮੈਂ ਤਾਂ ਇਹੀ ਬੇਨਤੀ ਕਰਦਾ ਹੱਥ ਜੋੜ ਕੇ, ਪਾਰਟੀਬਾਜ਼ੀਆਂ ਭੁੱਲ ਕੇ, ਜਥੇਬੰਦੀਆਂ ਵੀ ਸਾਰਾ ਕੁਝ ਤੇ ਪੋਲੀਟੀਕਲ ਪਾਰਟੀਆਂ ਵੀ ਸਾਰਾ ਕੁਝ ਭੁੱਲ ਭੁਲਾ ਕੇ ਆਪਾਂ ਆਪਦੇ ਕਿਸਾਨ ਨੇਤਾ ਦੀ ਮਦਦ ਕਰਨ ਆਈਏ, ਆਪਾਂ ਇਸ ਮੋਰਚੇ ਨੂੰ ਫਤਿਹ ਕਰੀਏ।
ਖੰਗੂੜਾ ਸਾਹਿਬ, ਵੱਖ-ਵੱਖ ਰਾਜਨੀਤਿਕ ਪਾਰਟੀਆਂ ਜਦੋਂ ਲੋਕਾਂ ਦੇ ਵਿੱਚ ਜਾਂਦੀਆਂ ਨੇ ਚੋਣਾਂ ਤੋਂ ਪਹਿਲਾਂ ਤਾਂ ਉਹ ਕਿਸਾਨਾਂ ਦੀ ਗੱਲ ਕਰਦੀਆਂ ਨੇ, ਕਿਸਾਨਾਂ ਦੇ ਮੁੱਦਿਆਂ ਦੀ ਗੱਲ ਕਰਦੀਆਂ ਨੇ। ਜਿਵੇਂ ਹੀ ਸੱਤਾ ਵਿੱਚ ਆਉਂਦੀਆਂ ਨੇ ਤਾਂ ਕਿਸਾਨੀ ਮੁੱਦਿਆਂ ਨੂੰ ਭੁਲਾ ਦਿੱਤਾ ਜਾਂਦਾ ਤੇ ਕਿਸਾਨਾਂ ਨੂੰ ਖੁਦ ਮੋਰਚਾ ਸਾਂਭਣਾ ਪੈਂਦਾ। ਫਿਰ ਲੋਕ ਲੋਕਤੰਤਰ ਵਿੱਚ ਕਿਵੇਂ ਵਿਸ਼ਵਾਸ ਕਰਨ?
ਬਿਲਕੁਲ ਦੇਖੋ, ਇਹ ਚਿੰਤਾਜਨਕ ਵਿਸ਼ਾ ਬਾਈ ਇਹ, ਬਿਲਕੁਲ ਤੁਹਾਡੀ ਗੱਲ ਠੀਕ ਆ। ਪਹਿਲਾਂ ਗੱਲ ਕੁਝ ਹੋਰ ਹੁੰਦੀ ਆ, ਮਗਰੋਂ ਗੱਲ ਕੁਝ ਹੋਰ ਹੋ ਜਾਂਦੀ ਆ। ਸੋ ਮੈਨੂੰ ਲੱਗਦਾ ਇਸੇ ਤਰੀਕੇ ਨਾਲ ਮੂਵਮੈਂਟਸ ਬਣਦੀਆਂ ਨੇ, ਠੀਕ ਹੈ ਨਾ। ਹੁਣ ਜੇ 1907 ਦੀ ਗੱਲ ਜੇ ਆਪਾਂ ਕਰੀਏ ਤਾਂ ਉਦੋਂ ਸਾਡੇ ਸਰਦਾਰ ਅਜੀਤ ਸਿੰਘ ਜੀ, ਭਗਤ ਸਿੰਘ ਦੇ ਚਾਚਾ ਜੀ ਨੇ ਜਿਹੜਾ ਇਹ ਮੂਵਮੈਂਟ ਉਦੋਂ 1907 ਚ ਪਗੜੀ ਸੰਭਾਲ ਜੱਟਾ ਚਲਾਈ ਸੀਗੀ, ਉਦੋਂ ਤੋਂ ਹੁਣ ਤੱਕ ਕਿਸਾਨ ਲੜ ਹੀ ਰਿਹਾ।
ਜੇ ਸ਼ਹਾਦਤ ਦੀ ਗੱਲ ਹੋਵੇ, ਜੇ ਬਾਰਡਰਾਂ ਤੇ ਖੜਨ ਦੀ ਗੱਲ ਹੋਵੇ ਤਾਂ ਕਿਸਾਨ ਦਾ ਬੱਚਾ ਖੜਦਾ। ਸੋ ਅੱਜ ਜੇ ਆਪਾਂ ਕਿਸੇ ਵਪਾਰ ਦੀ ਗੱਲ ਵੀ ਕਰੀਏ ਨਾ, ਖੇਤੀ ਬਿਨਾਂ ਤਾਂ ਕੋਈ ਵਪਾਰ ਵੀ ਨਹੀਂ ਹੋ ਸਕਦਾ, ਤਾਂ ਇਹਦੀ ਸਮਝਣ ਦੀ ਲੋੜ ਪਊਗੀ ਆਪਾਂ ਨੂੰ ਤੇ ਪੋਲੀਟੀਕਲ ਪਾਰਟੀਆਂ ਨੂੰ ਵੀ ਇਹ ਸਮਝਣਾ ਪਊਗਾ ਵੀ ਜਿਹੜੀ ਗੱਲ ਅਸੀਂ ਕਹਿਣੇ ਆ ਤੇ ਸਾਨੂੰ ਉਹ ਕਰਨਾ ਪਊ। ਅੱਜ ਉਰੇ ਦੇਖੋ ਕਿੰਨੇ ਦਿਨ ਹੋ ਗਏ, ਕਿੱਥੇ ਕਿਸਾਨ ਆ, ਸਾਰਾ ਆਲੇ ਦੁਆਲੇ ਪ੍ਰਬੰਧ ਇਸ ਤਰੀਕੇ ਨਾਲ ਕਰਿਆ ਗਿਆ ਵੀ ਧੱਕੇ ਨਾਲ ਚੱਕ ਕੇ ਨਾ ਲੈ ਜਾਣ। ਹਾਲਾਂਕਿ ਇਹ ਹੋਣਾ ਚਾਹੀਦਾ ਵੀ ਪੋਲੀਟੀਕਲ ਪਾਰਟੀਆਂ ਆ ਕੇ ਡੱਲੇਵਾਲ ਸਾਹਿਬ ਨੂੰ ਪੁੱਛਣ ਵੀ ਭਾਈ ਤੁਹਾਡੀਆਂ ਮੰਗਾਂ ਕੀ ਨੇ। ਸੋ ਇੱਕ ਨੇਤਾ ਜਿਹੜਾ ਸਾਰਾ ਕੁਝ ਆਪਦਾ ਕੁਰਬਾਨ ਕਰਨ ਤੇ ਦਾਅ ਤੇ ਲਾ ਰੱਖਿਆ, ਉਹਦੀ ਗੱਲ ਸੁਣਨ ਤਾਂ ਆ ਜਾਓ, ਇੰਨਾ ਇੰਨਾ ਕੁ ਤਾਂ ਕਰ ਸਕਦੇ ਹੋ। ਮੈਨੂੰ ਲੱਗਦਾ ਉਹ ਵੀ ਨਹੀਂ ਕੋਈ ਗੱਲ ਕਰ ਰਿਹਾ, ਕੋਈ ਕੋਈ ਬਿਆਨ ਦੇਈ ਜਾਂਦਾ, ਕੋਈ ਕੋਈ ਬਿਆਨ ਦੇਈ ਜਾਂਦਾ। ਸੋ ਮੈਨੂੰ ਲੱਗਦਾ ਵੀ ਇਹ ਤਰਾਸਦੀ ਵਾਲੀ ਗੱਲ ਆ। ਸੋ ਅਸੀਂ ਤਾਂ ਜਥੇਬੰਦੀ ਦੇ ਨਾਲ ਆ, ਜੋ ਇਹ ਸਾਨੂੰ ਹੁਕਮ ਕਰਨਗੇ ਹਾਜ਼ਰ ਆ।
ਖੰਗੂੜਾ ਸਾਹਿਬ, ਅੱਜ ਜਦੋਂ ਮੀਡੀਆ ਦੇ ਮੁਖਾਤਬ ਹੋ ਰਹੇ ਸੀਗੇ ਮੈਂਬਰ ਪਾਰਲੀਮੈਂਟ ਅਨੰਦਪੁਰ ਸਾਹਿਬ ਤੋਂ ਕੰਗ ਸਾਹਿਬ, ਤਾਂ ਉਹਨਾਂ ਨੂੰ ਇੱਕ ਸਵਾਲ ਪੁੱਛਿਆ ਗਿਆ ਕਿ 5 ਮਿੰਟ ਵਿੱਚ MSP ਦੇਣ ਦੀ ਗੱਲ ਤੁਸੀਂ ਕਹੀ ਸੀ, ਉਹ ਟਾਲਾ ਵੱਟ ਗਏ।
ਡੱਲੇਵਾਲ ਸਾਹਿਬ, ਅੱਛਾ,
ਕਹਿੰਦੇ ਗੱਲ ਕਹਿਣੀ ਤੇ ਉਹਨੂੰ ਸਮਝਣਾ ਦੋਨੇ ਅੱਡੋ ਅੱਡ ਗੱਲਾਂ ਨੇ। ਤੇ ਨਾਲ ਦੀ ਨਾਲ ਇਹ ਵੀ ਦੱਸ ਦਿਓ ਕਿ ਸੂਬਾ ਸਰਕਾਰ ਦੀ ਵੀ ਇਸ ਵਿੱਚ ਕੋਈ ਭੂਮਿਕਾ ਹੋਣੀ ਚਾਹੀਦੀ ਸੀ, ਹੁਣ ਤੱਕ ਵਿਚੋਲਗੀ ਦੇ ਅੱਗੇ ਵਧਣਾ ਚਾਹੀਦਾ ਸੀ ਉਹਨਾਂ ਨੂੰ।
ਵੈਸੇ ਮੈਂ ਕੱਲ੍ਹ ਬਿਆਨ ਪੜ੍ਹਿਆ ਸੀਗਾ ਵੀ ਜਿਹੜੀ ਇਹ ਇਹਨਾਂ ਦੀਆਂ ਮੰਗਾਂ ਨੇ ਉਹ ਜਾਇਜ਼ ਨੇ, ਪਰ ਮੈਨੂੰ ਲੱਗਦਾ ਕਿ ਹੋਰ ਵਧੀਆ ਤਰੀਕੇ ਨਾਲ, ਯਾਨੀ ਕਿ ਸਾਡੇ ਜਿਹੜੀਆਂ ਚਾਹੇ ਹਰਿਆਣੇ ਦੀ ਸਰਕਾਰ ਆ ਚਾਹੇ ਪੰਜਾਬ ਦੀ ਸਰਕਾਰ ਆ, ਇਹ ਕਿਸਾਨੀ ਜਿਹੜੀ ਹੈਗੀ ਆ ਇਹਦੇ ਨਾਲ ਹੀ ਢਿੱਡ ਭਰਿਆ ਜਾਂਦਾ ਸਾਰਿਆਂ ਦਾ, ਤਾਂ ਕਿਉਂ ਨਹੀਂ ਇਹਨਾਂ ਦੀ ਆਵਾਜ਼ ਨੂੰ ਇੱਕ ਤਰ੍ਹਾਂ ਦਾ ਉਰੋਂ ਸਾਰਾ ਕੁਝ ਬੰਦ ਕਰਕੇ ਵੀ ਬਾਈ ਜੀ ਅਸੀਂ ਓਨਾ ਟਾਈਮ ਕੋਈ ਕੰਮ ਨਹੀਂ ਕਰਦੇ ਜਿੰਨਾ ਟਾਈਮ ਸਾਡੇ ਕਿਸਾਨਾਂ ਦੀ ਗੱਲ ਨਹੀਂ ਸੁਣੀ ਜਾਂਦੀ। ਕਿਉਂ ਨਹੀਂ ਸਾਡੇ 92 ਵਿਧਾਇਕ ਬਹਿ ਸਕਦੇ ਜਾਂ ਸਾਰੇ 117 ਕਿਉਂ ਨਹੀਂ ਬਹਿ ਸਕਦੇ? 150 ਦੇ ਕਰੀਬ ਲੋਕ ਸਭਾ ਮੈਂਬਰ ਸਾਹਿਬਾਨ ਨੇ ਜਿਹੜੇ ਖੇਤੀਬਾੜੀ ਨਾਲ ਸੰਬੰਧਿਤ ਏਰੀਏ ਤੋਂ ਆਉਂਦੇ ਨੇ, ਉਹ ਆਪਦੀ ਆਵਾਜ਼ ਕਿਉਂ ਨਹੀਂ ਰੱਖ ਸਕਦੇ ਸਾਰੇ ਜਾਣੇ ਵੀ ਸਾਡੀ ਯਾਰ ਪਹਿਲਾਂ ਆਹ ਗੱਲ ਸੁਣੀ ਜਾਵੇ ਤੇ ਅਸੀਂ ਫੇਰ ਗਾਹਾਂ ਗੱਲ ਕਰਾਂਗੇ? ਕਿਉਂ ਨਹੀਂ ਸਾਰੀ ਕਾਰਵਾਈ ਠੱਪ ਹੁੰਦੀ ਇਸ ਚੀਜ਼ ਤੇ? ਪਰ ਹੁਣ ਦੇਖੋ ਆਪਾਂ ਤਾਂ ਬਾਹਰੇ ਬੈਠ ਕੇ ਗੱਲ ਹੀ ਕਹਿ ਸਕਦੇ ਹਾਂ, ਜ਼ੋਰ ਹੀ ਲਾ ਸਕਦੇ ਹਾਂ। ਆਹ ਵਿਚਾਰੇ ਦਿਨ ਰਾਤ ਇੱਥੇ ਬੈਠੇ ਨੇ ਸਾਰੇ ਜਾਣੇ, ਠੀਕ ਹੈ ਨਾ, ਹੈਰਾਨੀ ਹੈ ਜੀ।
ਖੰਗੂੜਾ ਸਾਹਿਬ, ਇੱਕ ਗੱਲ ਹੋਰ ਦੱਸਿਓ, ਤੁਸੀਂ ਕਾਂਗਰਸ ਦੇ ਸਾਬਕਾ ਵਿਧਾਇਕ ਹੋ, ਲਾਸਟ ਸਵਾਲ ਹੈ ਪਲੀਜ਼ 2 ਮਿੰਟ ਲਈ।
ਜੀ।
MSP Congress ਸਰਕਾਰ ਜਿਹੜੀ ਤੁਹਾਡੀ ਕੇਂਦਰ ਦੇ ਵਿੱਚ ਰਹੀ ਹੈ, ਉਹਨੂੰ ਵੀ ਲਾਗੂ ਕਰ ਦੇਣੀ ਚਾਹੀਦੀ ਸੀਗੀ। ਮਨਮੋਹਨ ਸਿੰਘ ਦੋ ਵਾਰ ਪ੍ਰਾਈਮ ਮਿਨਿਸਟਰ ਰਹੇ ਨੇ, ਸਵਾਮੀਨਾਥਨ ਤਾਂ ਪਹਿਲਾਂ ਦੀ ਹੈ ਰਿਪੋਰਟ, ਤਾਂ ਕਿਉਂ ਨਹੀਂ ਲਾਗੂ ਕੀਤੀ? ਔਰ ਕਿਸਾਨਾਂ ਨੂੰ ਅੰਦੋਲਨ ਕਰਨ ਦੀ ਕਿਉਂ ਲੋੜ ਪੈ ਰਹੀ?
ਦੇਖੋ ਅੱਜ ਅੱਜ ਨਾ ਦੇਖੋ ਇੱਥੇ ਮੈਂ ਜ਼ਿਆਦਾ ਪੋਲੀਟੀਕਲ ਗੱਲ ਕਰੀ ਜਾਊਂਗਾ ਤਾਂ ਉਹਦਾ ਵਧੀਆ ਨਹੀਂ ਰਹਿਣਾ ਕੋਈ ਵੀ ਗੱਲ। ਤੇ ਮੈਨੂੰ ਲੱਗਦਾ ਵੀ ਜੇ ਆਪਾਂ ਅੱਜ ਦੇ ਮੌਕੇ ਦੇ ਹਿਸਾਬ ਨਾਲ ਜਿਹੜੀ ਸਾਡੀਆਂ ਕਿਸਾਨ ਮੰਗਾਂ ਮੰਗ ਰਹੇ ਨੇ, ਚਾਹੇ ਕੋਈ ਵੀ ਸਰਕਾਰ ਆ, ਮੈਂ ਇਹ ਨਹੀਂ ਕਹਿੰਦਾ ਵੀ ਆਹ ਚੰਗੀ ਆ ਮਾੜੀ ਆ, ਕੋਈ ਵੀ ਬੰਦਾ ਯਾਰ ਮੰਗ ਗੱਲ ਤਾਂ ਡੱਲੇਵਾਲ ਸਾਹਿਬ ਨੂੰ ਇੰਨਾ ਮੌਤ ਨਾਲ ਮੱਥਾ ਲਾਉਣ ਦੀ ਕੀ ਲੋੜ ਪੈ ਗਈ? ਕਿ ਲੀਡਰਾਂ ਨੂੰ ਆ ਕੇ ਪੁੱਛਣਾ ਤਾਂ ਚਾਹੀਦਾ ਵੀ ਦੱਸੋ ਭਾਈ ਕੀ ਆ। ਕਿਸੇ ਨੇ ਸਮਝ ਲਓ ਮੈਂ ਕੋਈ ਮਗਰ ਪਿਛਲੇ ਸਾਲ 2 ਸਾਲ ਪਹਿਲਾਂ ਕੋਈ ਗਲਤੀ ਕਰਤੀ, ਅੱਜ ਜੇ ਤੁਸੀਂ ਕਹੋਗੇ ਵੀ ਉਹ ਤਾਂ ਜੀ ਗੋਲਡੀ ਨੇ ਪਹਿਲਾਂ ਗਲਤੀ ਕਰੀ ਤੀ, ਅੱਜ ਅਸੀਂ ਤਾਂ ਗਲਤੀ ਕਰ ਰਹੇ ਹਾਂ, ਮੈਨੂੰ ਲੱਗਦਾ ਇਹ ਤਾਂ ਕੋਈ ਵਧੀਆ ਆਨਸਰ ਨਹੀਂ ਹੈਗਾ। ਤਾਂ ਜਿਹੜੀ ਅੱਜ ਮੌਕੇ ਤੇ ਜੋ ਸਿਚੁਏਸ਼ਨ ਬਣੀ ਹੋਈ ਹੈ ਇਹਦੇ ਤੇ ਤਾਂ ਲੜਨਾ ਪਊਗਾ ਨਾ ਆਪਾਂ ਨੂੰ। ਇਕੱਲਾ ਐਂ ਕਹਿ ਕੇ ਤਾਂ ਪਿੱਛਾ ਛਡਾ ਨਹੀਂ ਸਕਦੇ ਜੀ ਉਹਨਾਂ ਨੇ ਐਂ ਕਰਤਾ ਸੀ ਅਸੀਂ ਐਂ ਨਹੀਂ ਕਰਦੇ ਜੀ। ਸੋ ਧੰਨਵਾਦ ਵੀਰੇ, ਤੁਹਾਡਾ ਵੀ ਧੰਨਵਾਦ ਵੀ ਤੁਸੀਂ ਜਿਹੜੀ ਸਾਰੀ ਇਸ ਧਰਨੇ ਦੀ ਜਿਹੜੀ ਗੱਲ ਆ, ਆਵਾਜ਼ ਆ, ਉਹਨੂੰ ਘਰ ਘਰ ਤੱਕ ਪਹੁੰਚਾ ਰਹੇ ਹੋ।
ਅਨਮਿਊਟ ਦੇ ਨਾਲ ਗੱਲਬਾਤ ਕਰ ਰਹੇ ਸੀ ਗੋਲਡੀ ਖੰਗੂੜਾ ਔਰ ਬੜੇ ਜਿਸ ਤਰ੍ਹਾਂ ਇੱਕ ਪੋਲੀਟੀਕਲ ਭਾਸ਼ਾ ਹੁੰਦੀ ਹੈ, ਉਹਦੇ ਵਿੱਚ ਉਹ ਕਾਂਗਰਸ ਨੂੰ ਕੀਤੇ ਗਏ ਸਵਾਲ ਨੂੰ ਫਿਲਹਾਲ ਟਾਲ ਗਏ ਨੇ ਕਿ ਸਵਾਮੀਨਾਥਨ ਦੀ ਰਿਪੋਰਟ ਜਿਹੜੀ ਹੈ ਉਹ ਪਹਿਲਾਂ ਵੀ ਲਾਗੂ ਕੀਤੀ ਜਾ ਸਕਦੀ ਸੀ ਜਦੋਂ ਕੇਂਦਰ ਦੇ ਵਿੱਚ ਉਹਨਾਂ ਦੀ ਸਰਕਾਰ ਸੀ। ਸੋ ਤੁਸੀਂ ਅਨਮਿਊਟ ਦੇ ਨਾਲ ਲਗਾਤਾਰ ਜੁੜੇ ਰਹੋ। ਅਸੀਂ ਖਨੌਰੀ ਦਾਤਾ ਸਿੰਘ ਵਾਲਾ ਬਾਰਡਰ ਤੋਂ ਪਲ ਪਲ ਦੀ ਰਿਪੋਰਟ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ। ਬਹੁਤ ਬਹੁਤ ਧੰਨਵਾਦ।